Punjab ਸਰਕਾਰ ਨੇ ਸਕੂਲ ਸਿੱਖਿਆ ਵਿਭਾਗ ਦੇ ਡਾਇਰੈਕਟਰ ਜਨਰਲ kahan singh Pannu ਨੂੰ ਖੇਤੀਬਾੜੀ ਵਿਭਾਗ ਦਾ ਸਕੱਤਰ ਲਗਾ ਦਿੱਤਾ। ਦੱਸ ਦਈਏ ਕਿ kahan singh Pannu ਦੇ ਛੁੱਟੀਆਂ ਤੇ ਜਾਣ ਦੇ ਤੁਰੰਤ ਬਾਅਦ ਹੀ ਇਹ ਕਿਆਸ ਅਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ ਕਿ ਪੰਨੂ ਨੂੰ ਵੀ ਹੁਣ ਸਰਕਾਰ ਆਈਏਐਸ ਅਧਿਕਾਰੀ ਕ੍ਰਿਸ਼ਨ ਕੁਮਾਰ ਵਾਂਗ ਇਸ ਅਹੁਦੇ ਤੋਂ ਬਦਲ ਕੇ ਕਿਸੇ ਹੋਰ ਜਗ੍ਹਾ ਭੇਜ ਦੇਵੇਗੀ। ਕਾਬਲੇ ਗੌਰ ਹੈ ਕਿ ਸਿੱਖਿਆ ਵਿਭਾਗ ਵਿੱਚ ਸਾਹਮਣੇ ਆਏ ਕਿਤਾਬ ਘੁਟਾਲੇ ਤੋਂ ਬਾਅਦ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਅਤੇ kahan singh Pannu ਦਰਮਿਆਨ ਤਕਰਾਰ ਹੋ ਗਿਆ ਸੀ। ਇਸ ਦੌਰਾਨ ਉੱਤਰਾਖੰਡ ਵਿੱਚ ਬਚਾਅ ਕਾਰਜਾਂ ਲਈ ਗਏ kahan singh Pannu ਤੇ ਕੁਝ ਵਿਅਕਤੀਆਂ ਨੇ ਹਮਲਾ ਕਰਕੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਸੀ, ਜਿਸ ਤੋਂ ਕੁਝ ਦਿਨ ਬਾਅਦ ਉਹ ਛੁੱਟੀ ਤੇ ਚਲੇ ਗਏ ਸਨ। ਇਸ ਖਬਰ ਤੇ ਵਧੇਰੇ ਚਰਚਾ ਲਈ ਗੱਲ ਕਰਦੇ ਹਾਂ Chandigarh ਤੋਂ ਸਾਡੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਦੇ ਨਾਲ। ਜੀ ਜਗਤਾਰ, ਜਿਵੇਂ ਕਿ kahan singh Pannu ਦੇ ਛੁੱਟੀਆਂ ਤੇ ਜਾਣ ਤੇ ਹੀ ਜਿਹੜਾ ਕਿਆਸ ਅਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ ਕਿ ਉਹਨਾਂ ਦਾ ਵੀ ਜਿਹੜਾ ਤਬਾਦਲਾ ਕੀਤਾ ਜਾ ਸਕਦਾ ਹੈ, ਤੇ Punjab ਸਰਕਾਰ ਨੇ ਹੁਣ ਉਹੀ ਕੀਤਾ, ਕੀ ਕਹੋਗੇ ਇਸ ਬਾਰੇ?
ਬਿਲਕੁਲ ਕੌਮੀਤਾ ਜੀ, ਮੈਂ ਦੱਸਣਾ ਚਾਹਾਂਗਾ ਕਿ kahan singh Pannu ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ ਕਿ ਜਦ ਅਜਿਹੇ ਜਿਹੜੇ ਇਮਾਨਦਾਰ ਅਫਸਰ ਆ ਗਏ ਉਹਨਾਂ ਨੂੰ ਜਬਰੀ ਉਹਨਾਂ ਦਾ ਜਿਹੜਾ ਮਹਿਕਮਾ ਬਦਲਿਆ ਗਿਆ ਹੈਗਾ। ਇਸ ਤੋਂ ਪਹਿਲਾਂ ਚਾਹੇ ਅਸੀਂ ਕ੍ਰਿਸ਼ਨ ਕੁਮਾਰ ਦੀ ਗੱਲ ਕਰੀਏ, ਉਹਨਾਂ ਨੇ ਵੀ ਦੁਖੀ ਹੋ ਕੇ ਉਹ ਸੈਂਟਰ 'ਚ ਡੈਪੂਟੇਸ਼ਨ ਤੇ ਚਲੇ ਗਏ। ਕਿਸੇ ਨੇ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰੀਏ, ਜਦੋਂ ਐਸਐਸਪੀ ਅੰਮ੍ਰਿਤਸਰ ਆ ਗਏ ਸੀ ਤੇ ਉਹਨਾਂ ਦਾ ਜਿਹੜਾ ਤਬਾਦਲਾ ਉਹ Chandigarh ਕਰ ਦਿੱਤਾ ਗਿਆ ਸੀ ਕਿ ਉੱਥੋਂ ਦੇ ਜਿਹੜੇ ਅਕਾਲੀ ਬੀਜੇਪੀ ਜਿਹੜੇ ਪੋਲੀਟੀਸ਼ੀਅਨ ਹੈਗੇ ਨੇ, ਸਿਆਸੀ ਲੋਕ ਹੈਗੇ ਨੇ, ਉਹਨਾਂ ਦੀਆਂ ਉਹ ਇੱਛਾਵਾਂ ਤੇ ਪੂਰਾ ਨਹੀਂ ਸੀ ਉਤਰੇ ਹੈਗੇ। ਉਹਨਾਂ ਕੋਲ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਗਲਤ ਜਿਹੜੇ ਕੰਮ ਉਹਨਾਂ ਤੇ ਸਹੀ ਉਹਨਾਂ ਦੇ ਮੋਹਰ ਲਗਾਈ ਜਾਵੇ। ਇਸੇ ਤਰ੍ਹਾਂ ਜਿਹੜੇ ਵੈਲਫੇਅਰ ਡਿਪਾਰਟਮੈਂਟ 'ਚ ਐਡੀਸ਼ਨਲ ਡਾਇਰੈਕਟਰ ਲੱਖਾ ਸਿੰਘ ਹੈਗੇ ਸੀ, ਉਹਨਾਂ ਨੂੰ ਜਬਰੀ ਉਹਨਾਂ ਨੂੰ ਰਿਟਾਇਰ ਕੀਤਾ ਗਿਆ। ਤੇ ਕੁੱਲ ਮਿਲਾ ਕੇ ਸਰਕਾਰ ਦੇ ਜਿਹੜੇ ਜਿਹੜਾ ਅਫਸਰਾਂ ਦੇ ਜਿਹੜੇ ਇਮਾਨਦਾਰ ਅਫਸਰ ਹੈਗੇ ਉਹਨਾਂ ਨੂੰ ਬਦਲਿਆ ਜਾ ਰਿਹਾ। ਜਿਸ ਤਰ੍ਹਾਂ ਪਹਿਲਾਂ ਹੀ ਮੰਨਿਆ ਜਾ ਰਿਹਾ ਸੀ ਕਿ ਜਦੋਂ ਦੇ kahan singh Pannu ਐਜੂਕੇਸ਼ਨ ਡਿਪਾਰਟਮੈਂਟ 'ਚ ਆਏ ਹੈਗੇ ਨੇ ਤੇ ਉਹਨਾਂ ਦੀ ਪਰ ਕੁਤਰੇ ਗਏ, ਉਹਨਾਂ ਦੇ ਅਧਿਕਾਰਾਂ ਅਧਿਕਾਰ ਖੋਏ ਗਏ ਸੀ ਖੋਏ ਗਏ ਸਨ। ਉੱਥੇ ਜਿਹੜੇ Punjab ਦੇ ਸਿੱਖਿਆ ਮੰਤਰੀ ਹੈਗੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਜਿਹੜੀ ਨੂੰਹ ਹੈਗੀ ਪਰਮਪਾਲ ਸਿੰਘ ਪਰਮਪਾਲ ਕੌਰ ਸਿੱਧੂ, ਉਹਨਾਂ ਨੂੰ ਪੇਂਡੂ ਵਿਕਾਸ ਵਿਭਾਗ ਤੋਂ ਬਦਲ ਕੇ ਐਜੂਕੇਸ਼ਨ ਵਿਭਾਗ ਵਿੱਚ ਬਦਲਿਆ ਗਿਆ ਸੀ। ਤੇ ਜੋ ਇੱਕ kahan singh Pannu ਦੇ ਉੱਤੇ ਜਿਹੜੇ ਉੱਤਰਾਖੰਡ ਦੇ ਵਿੱਚ ਰਾਹਤ ਕਾਰਜਾਂ ਦੌਰਾਨ ਉਹਨਾਂ ਦੇ ਨਾਲ ਮਾਰਕਟਾਈ ਕੀਤੀ ਗਈ ਗਈ ਸੀ ਕੁਝ ਵਿਅਕਤੀਆਂ ਵੱਲੋਂ, ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਆ ਕੇ ਆਪਣਾ ਦੁਬਾਰਾ ਜਿਹੜਾ ਅਹੁਦਾ ਸੰਭਾਲਿਆ, ਐਜੂਕੇਸ਼ਨ ਡਿਪਾਰਟਮੈਂਟ 'ਚ ਕੰਮ ਕਰਨਾ ਚਾਹਿਆ, ਤੇ ਉਹਨਾਂ ਦੇ ਕਾਫੀ ਅਧਿਕਾਰ ਖੋਏ ਗਏ। ਇੱਥੋਂ ਤੱਕ ਕਿ ਜਿਹੜਾ ਉਹਨਾਂ ਤੋਂ ਕਈ ਜਿਹੜੇ ਜੂਨੀਅਰ ਅਫਸਰ ਆ ਗਏ ਸੀ ਉਹਨਾਂ ਨੇ ਵੀ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਤੇ ਕੁੱਲ ਮਿਲਾ ਕੇ ਉਦੋਂ ਹੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ kahan singh Pannu ਕਿਸੇ ਵੇਲੇ ਵੀ ਇਹ ਮਹਿਕਮਾ ਛੱਡ ਸਕਦੇ। ਤੇ ਉਹਨਾਂ ਨੇ ਅੱਜ ਜਦੋਂ ਪੰਦਰਾਂ ਦਿਨ ਦੀ ਛੁੱਟੀ ਤੋਂ ਬਾਅਦ Punjab ਦੇ ਜਿਹੜੇ ਮੁੱਖ ਸਕੱਤਰ ਹੈਗੇ ਨੇ ਉਹਨਾਂ ਨੂੰ ਮਿਲਿਆ ਗਿਆ ਹੈਗਾ, ਤੇ ਉਹਨਾਂ ਨੇ ਮਿਲਣ ਤੋਂ ਉਪਰੰਤ ਯਕੀਨੀ ਤੌਰ ਤੇ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਵੀ ਇਸ ਜਿਹੜੇ ਸਮੁੱਚੇ ਕਾਰ ਜਿਹੜਾ ਹੈਗੀ ਪ੍ਰਣਾਲੀ ਉਹ ਤੋਂ ਵਾਕਬ ਹੋਣਗੇ। ਤੇ ਅੱਜ ਉਹਨਾਂ ਦਾ ਦੁਪਹਿਰ ਵੇਲੇ ਜਿਹੜਾ ਐਜੂਕੇਸ਼ਨ ਵਿਭਾਗ ਤੋਂ ਜਿਹੜਾ ਡਾਇਰੈਕਟਰ ਜਨਰਲ ਦਾ ਅਹੁਦਾ ਖੋਹ ਕੇ ਉਹਨਾਂ ਨੂੰ ਖੇਤੀਬਾੜੀ ਵਿਭਾਗ ਵਿੱਚ ਸਕੱਤਰ ਲਗਾ ਦਿੱਤਾ ਗਿਆ ਹੈ। ਜੀ ਕੌਮੀਤਾ।
ਜੀ ਜਗਤਾਰ, ਜੇਕਰ ਦੇਖਿਆ ਜਾਵੇ ਤਾਂ ਹਾਲ ਹੀ ਵਿੱਚ ਕਿਤਾਬ ਘੋਟਾਲੇ ਦੇ ਮਾਮਲੇ ਵਿੱਚ kahan singh Pannu ਦੀ ਜਿਹੜੀ ਇਹਨਾਂ ਦੀ ਸਿੱਖਿਆ ਮੰਤਰੀ ਦੇ ਨਾਲ ਵੀ ਤਕਰਾਰ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉੱਤਰਾਖੰਡ ਵਿੱਚ ਵੀ ਜਦੋਂ ਗਏ ਸਨ ਤਾਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਸੀ। ਕੀ ਇਹਨਾਂ ਦੀ ਇਹ ਬਦਲੀ ਨੂੰ ਸਿਆਸਤ ਤੋਂ ਪ੍ਰਭਾਵਿਤ ਜਿਹੜਾ ਸਮਝਿਆ ਜਾ ਸਕਦਾ ਹੈ?
ਬਿਲਕੁਲ ਕੌਮੀ ਤੇ ਜਿਹੜੀ ਬਦਲੀ ਹੈਗੀ ਜਿਹੜੀ ਸਿਆਸਤ ਤੋਂ ਪ੍ਰਭਾਵਿਤ ਕਹੀ ਜਾ ਸਕਦੀ, ਕਿਉਂਕਿ ਉਸ ਉਸੇ ਡਿਪਾਰਟਮੈਂਟ 'ਚ, ਐਜੂਕੇਸ਼ਨ ਡਿਪਾਰਟਮੈਂਟ 'ਚ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਪਰਮਪਾਲ ਸਿੰਘ ਸਿੱਧੂ ਹੈਗੇ ਨੇ, ਉਹਨਾਂ ਕੋਲ ਜ਼ਿਆਦਾ ਅਧਿਕਾਰ ਦਿੱਤੇ ਗਏ ਸਨ। ਹਾਲਾਂਕਿ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦਾ ਜ਼ਿੰਮਾ ਡਾਇਰੈਕਟਰ ਜਨਰਲ ਇੱਕ ਬੜਾ ਉੱਚਾ ਅਹੁਦਾ ਦਿੱਤਾ ਗਿਆ ਸੀ kahan singh Pannu ਨੂੰ, ਕਿਉਂਕਿ ਇਮਾਨਦਾਰ ਔਰ ਬੜੇ ਮਿਹਨਤੀ ਅਫਸਰ ਹੈਗੇ ਨੇ। ਪਰ ਜਦੋਂ ਪਰਮਪਾਲ ਕੌਰ ਸਿੱਧੂ ਇਸ ਮਹਿਕਮੇ 'ਚ ਆਏ ਤੇ ਯਕੀਨਨ ਤੌਰ ਤੇ ਜਿਹੜੇ ਉਹ ਸਾਰੇ ਜਿਹੜੇ ਹੇਠਲੇ ਅਧਿਕਾਰੀ ਹੈਗੇ ਸੀ, ਉਹ ਚਮਚਾਗਿਰੀ ਦੇ ਚੱਕਰ 'ਚ ਪਰਮਪਾਲ ਕੌਰ ਸਿੱਧੂ ਨੂੰ ਆਪਣੀ ਰਿਪੋਰਟ ਦਿੰਦੇ ਗਏ। ਉਹਨਾਂ ਨੇ ਕਈ ਤਰ੍ਹਾਂ ਦੇ ਅਧਿਕਾਰ ਦਿੱਤੇ ਗਏ, ਚਾਹੇ ਗ੍ਰਾਂਟਾਂ ਖਰਚਣ ਦਾ ਮਾਮਲਾ, ਚਾਹੇ ਅਜੇ ਹੋਰ ਵੀ ਕੰਮ ਆ ਗਏ ਸੀ। ਤੇ ਕੁੱਲ ਮਿਲਾ ਕੇ kahan singh Pannu ਨੇ ਆਪਣੀ ਜਿਹੜੇ ਅਧਿਕਾਰ ਜਦੋਂ ਖੋਏ ਗਏ ਤੇ ਉਹਨਾਂ ਨੇ ਥੋੜਾ ਆਪਣੇ ਆਪ ਨੂੰ ਨੀਵਾਂ ਸਮਝਿਆ ਗਿਆ। ਹਾਲਾਂਕਿ ਉਹਨਾਂ ਨੇ ਉਹ ਕੰਮ ਕਰਨ ਲਈ ਉੱਥੇ ਤਤਪਰ ਹੈਗੇ ਤੇ ਉਹਨਾਂ ਨੇ ਕਈ ਵਾਰ ਜ਼ਿਕਰ ਵੀ ਕੀਤਾ ਗਿਆ ਸਿੱਧੇ ਔਰ ਅਸਿੱਧੇ ਸ਼ਬਦਾਂ ਵਿੱਚ ਕਿ ਐਜ਼ ਏ ਆਫੀਸਰ ਉਹ ਇੱਥੇ ਕੰਮ ਕਰਦੇ ਰਹਿਣਗੇ, ਪਰ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਗਏ ਕਿ ਤੇ ਉਹਨਾਂ ਨੂੰ ਯਕੀਨਨ ਤੌਰ ਤੇ ਉਹਨਾਂ ਦੀ ਉੱਥੇ ਤਬਾਦਲਾ ਜਿਹੜਾ ਕੀਤਾ ਗਿਆ। ਹਾਲਾਂਕਿ ਉਹ ਪੰਦਰਾਂ ਦਿਨ ਦੀ, ਇਸ ਤੋਂ ਪਹਿਲਾਂ ਪੰਦਰਾਂ ਦਿਨ ਦੀ ਛੁੱਟੀ ਗਈ ਸੀ। ਤੇ ਕੁੱਲ ਮਿਲਾ ਕੇ ਤੁਸੀਂ ਕਹਿ ਸਕਦੇ ਕਿ ਜਿਹੜਾ ਇੱਕ ਜਿਹੜਾ ਹੋਰ ਜਿਹੜਾ ਇਮਾਨਦਾਰ ਅਫਸਰ ਹੈਗਾ ਉਹ ਸਿਆਸਤ ਦੀ ਭੇਟ ਚੜ ਗਿਆ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕਿਆ, ਚਾਹੇ ਕ੍ਰਿਸ਼ਨ ਕੁਮਾਰ ਦੀ ਗੱਲ ਕਰੀਏ, ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਕਰੀਏ, ਚਾਹੇ ਐਡੀਸ਼ਨਲ ਡਾਇਰੈਕਟਰ ਲੱਖਾ ਸਿੰਘ ਦੀ ਗੱਲ ਕਰੀਏ, ਤੇ ਚੌਥੇ ਅਫਸਰ ਹੈਗੇ ਨੇ ਜਿਹੜੇ ਸਿਆਸਤ ਦੀ ਭੇਟ ਚੜ ਗਏ ਹੈਗੇ ਨੇ। ਤੇ ਹਮੇਸ਼ਾ ਜਿਹੜਾ Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੈ, ਉਹਨੇ ਇਮਾਨਦਾਰ ਅਫਸਰਾਂ ਦੀ, ਜਿਹੜੇ ਮਿਹਨਤੀ ਅਫਸਰ ਹੈਗੇ ਨੇ, ਉਹਨਾਂ ਦੀ ਪੱਖ ਪੂਰਨ ਦੀ ਬਜਾਏ ਆਪਣੇ ਜਿਹੜੇ ਸਿਆਸੀ ਨੇਤਾ ਹੈਗੇ ਉਹਨਾਂ ਦਾ ਪੱਖ ਪੂਰਿਆ ਹੈਗਾ। ਤੇ ਇਹ ਕੋਈ ਚਾਰ ਅਫਸਰਾਂ ਦੀ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਵੀ ਜਿਹੜੇ ਕਈ Punjab ਦੇ ਜਿਹੜੇ ਸੀਨੀਅਰ ਆਈਏਐਸ ਆਫੀਸਰ ਔਰ ਆਈਪੀਐਸ ਅਫਸਰ ਹੈਗੇ ਨੇ, ਉਹ Punjab ਨੂੰ ਛੱਡ ਕੇ ਡੈਪੂਟੇਸ਼ਨ ਤੇ ਜਾ ਚੁੱਕੇ ਨੇ ਤੇ ਉੱਥੇ ਆਪਣੀਆਂ ਸੇਵਾਵਾਂ ਦੇ ਰਹੇ ਦੇ ਰਹੇ ਹੈਗੇ ਨੇ। ਜੀ ਕੌਮਿਤਾ।
ਜੀ ਜਗਤਾਰ, ਜੇਕਰ ਦੇਖਿਆ ਜਾਵੇ ਤਾਂ ਹਾਲ ਹੀ ਵਿੱਚ ਇੱਕ ਕਿਤਾਬ ਘੁਟਾਲਾ ਸਾਹਮਣੇ ਆਇਆ, ਉਸ ਤੋਂ ਬਾਅਦ ਕਈ ਜਿਹੜੇ ਸਕੂਲਾਂ ਦੀਆਂ ਇਮਾਰਤਾਂ ਦੀ ਜਿਹੜੀ ਖਸਤਾ ਹੋਣ ਦੇ ਜਿਹੜੇ ਹਾਲਾਤ ਸਾਹਮਣੇ ਆਏ ਨੇ ਤੇ ਹੋਰ ਵੀ ਕਈ ਸਕੂਲਾਂ ਵਿੱਚ ਕਮੀਆਂ ਜਿਹੜੀਆਂ ਪਾਈਆਂ ਗਈਆਂ ਨੇ। ਕਿਤੇ ਨਾ ਕਿਤੇ ਸਰਕਾਰ ਦੇ ਜਿਹੜੇ ਸਿੱਖਿਆ ਦੇਣ ਦੇ ਦਾਅਵੇ ਉਹਨਾਂ ਤੇ ਸਵਾਲੀਆ ਨਿਸ਼ਾਨ ਲੱਗੇ ਨੇ। ਸੋ ਅਜਿਹੇ ਵਿੱਚ ਬਹੁਤ ਹੀ ਇਮਾਨਦਾਰ ਸਮਝੇ ਜਾਂਦੇ ਅਧਿਕਾਰੀ kahan singh Pannu ਦਾ ਜਿਹੜਾ ਤਬਾਦਲਾ ਕਰਨਾ Punjab ਸਰਕਾਰ ਦਾ ਕਿੰਨਾ ਕੁ ਸਹੀ ਫੈਸਲਾ ਜਿਹੜਾ ਮੰਨਿਆ ਜਾ ਸਕਦਾ ਹੈ?
ਕੌਮੀ ਦੇਖੋ, ਕਿਸੇ ਵੀ ਸਰਕਾਰ ਦੇ ਅੱਗੇ ਤੁਸੀਂ ਸਿੱਖਿਆ ਦੀ ਗੱਲ ਕੀਤੀ ਹੈ ਕਿ ਸਿੱਖਿਆ ਦੇਣੀ ਸਰਕਾਰ ਦਾ ਫਰਜ਼ ਹੈਗਾ, ਔਰ Punjab 'ਚ ਪਹਿਲਾਂ ਹੀ ਪੋਜੀਸ਼ਨ ਬੜੀ ਮਾੜੀ ਹੈਗੀ ਸਿੱਖਿਆ ਦੇ ਖੇਤਰ। ਜਿਹੜੇ ਛੋਟੇ ਸੂਬੇ ਹੈਗੇ ਉਹ ਵੀ ਸਿੱਖਿਆ ਦੇ ਖੇਤਰ ਵਿੱਚ ਕਾਫੀ ਅੱਗੇ ਨਿਕਲ ਚੁੱਕੇ ਹੈਗੇ ਨੇ। Punjab ਦੇ ਜਿਹੜੇ ਡ੍ਰੌਪ ਆਊਟ ਹੈਗਾ ਵਿਦਿਆਰਥੀਆਂ ਦਾ ਉਹ ਬਹੁਤ ਜ਼ਿਆਦਾ ਹੈਗਾ ਵਾ, ਔਰ ਜਿਹੜੇ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਉਹ ਪਹਿਲਾਂ ਹੀ ਖੁਦ ਜਨਤਕ ਤੌਰ ਤੇ ਮੰਨ ਚੁੱਕੇ ਹੈਗੇ ਨੇ ਕਿ Punjab ਦੇ ਜਿਹੜੇ ਟੀਚਰਾਂ ਨੇ ਆਪਣੇ ਸਕੂਲਾਂ ਦੇ ਵਿੱਚ ਪੱਕੀ ਜਗ੍ਹਾ ਬਣਾਉਣ ਲਈ ਕੋਈ ਇੱਕ ਲੱਖ ਜਿਹੜੀ ਹੈਗੀ ਉਹ ਫਰਜ਼ੀ ਐਡਮਿਸ਼ਨ ਕੀਤੀ ਹੈਗੀ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ Punjab ਦੇ ਵਿੱਚ ਸਿੱਖਿਆ ਦਾ ਕਿਹੋ ਜਿਹਾ ਹਾਲ ਹੈਗਾ। ਸਿੱਖਿਆ ਜਿਹੜੀ ਵਿੱਦਿਆ ਵਿਚਾਰੀ ਉਹ ਪਰ ਉਪਕਾਰੀ ਕਿਹਾ ਜਾਂਦਾ ਹੈਗਾ, ਔਰ ਇਸ ਵੇਲੇ Punjab 'ਚ ਦੀ ਸਿੱਖਿਆ ਦੀ ਜਿਹੜੀ ਇੰਨੀ ਮਾੜੀ ਹਾਲਤ ਹੈਗੀ ਆ, ਬਿਲਡਿੰਗਾਂ ਜਿਹੜੀਆਂ ਹੈਗੀਆਂ ਉਹ ਕਾਫੀ ਖਸਤਾ ਹਾਲਤ ਵਿੱਚ ਹੈਗੇ ਨੇ, ਔਰ ਸਰਕਾਰ ਵੱਲੋਂ ਅਜਿਹੇ ਤੱਕ ਅਜੇ ਤੱਕ ਕੋਈ ਕਦਮ ਨਹੀਂ ਪੁੱਟੇ। ਹਾਲਾਂਕਿ ਸਰਕਾਰ ਵੱਲੋਂ ਇੱਕ ਰਿਪੋਰਟ ਮੰਗੀ ਗਈ ਕਿੰਨੇ ਕਿਹੋ ਜਿਹੀਆਂ ਬਿਲਡਿੰਗਾਂ ਹੈਗੀਆਂ, ਪਰ ਹਾਲੇ ਵੀ ਲੱਗਦਾ ਕਿ ਸਰਕਾਰ ਕੋਈ ਹਾਦਸੇ ਦੀ ਉਡੀਕ ਕਰ ਰਹੀ ਹੈ ਜਿੱਥੇ ਛੋਟੇ ਛੋਟੇ ਬੱਚੇ ਪੜ੍ਹ ਰਹੇ ਹੈਗੇ ਨੇ। ਔਰ ਇਸ ਤੋਂ ਵੱਡੀ ਗੱਲ ਸ਼ਰਮ ਦੀ ਵਾਲੀ ਗੱਲ ਕੀ ਹੋ ਸਕਦੀ ਹੈ Punjab ਸਰਕਾਰ ਵਾਸਤੇ ਕਿ ਬੀਤੇ ਦਿਨਾਂ ਹੀ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਪਾਈ ਗਈ ਕਿ Punjab ਦੇ ਸਰਕਾਰੀ ਸਕੂਲਾਂ ਵਿੱਚ ਲੜਕੀਆਂ ਔਰ ਲੜਕਿਆਂ ਦੇ ਜਿਹੜੇ ਪਖਾਨੇ ਹੈਗੇ ਨੇ ਉਹ ਸਾਂਝੇ ਹੈਗੇ ਨੇ। ਤੁਸੀਂ ਅੰਦਾਜ਼ਾ ਲਗਾ ਸਕਦੇ ਕਿ ਜਿਹੜੀ Punjab ਸਰਕਾਰ ਵਿਕਾਸ ਦੇ ਦਾਅਵੇ ਕਰਨ ਵਾਲੀ ਉਹ ਉੱਥੋਂ ਹੀ ਪੋਲ ਖੁੱਲਦੀ ਹੈਗੀ ਕਿ ਜਿਸ ਸਟੇਟ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਇਹ ਹਾਲਤ ਹੈਗੇ ਨੇ ਕਿ ਉੱਥੇ ਪਖਾਨੇ ਨਹੀਂ ਹੈਗੇ ਨੇ, ਬਿਲਡਿੰਗਾਂ ਨਹੀਂ ਹੈਗੀਆਂ, ਖਸਤਾ ਹਾਲਤ ਹੈਗੇ ਨੇ ਤੇ ਸਟਾਫ ਨਹੀਂ ਹੈਗਾ, ਤੇ ਇਸ ਹਾਲਤ ਦੇ ਵਿੱਚ ਅਗਰ ਕਾਹਨ ਸਿੰਘ ਪੰਨੂ ਵਰਗੇ ਇਮਾਨਦਾਰ ਔਰ ਜਿਹੜੇ ਮਿਹਨਤੀ ਅਫਸਰ ਦਾ ਤਬਾਦਲਾ ਕੀਤਾ ਜਾ ਜਾ ਰਿਹਾ ਹੈਗਾ, ਤੇ ਤੁਸੀਂ ਅੰਦਾਜ਼ਾ ਲਓ ਕਿ Punjab ਸਰਕਾਰ ਜਿਹੜੇ ਸਿੱਖਿਆ ਸੇਵਾਵਾਂ ਨੂੰ ਜਿਹੜੀਆਂ ਉੱਚਾ ਚੁੱਕਣ ਦੇ ਦਾਅਵੇ ਕੀਤੇ ਗਏ ਨੇ ਉਹ ਆਪਸ ਵਿੱਚ ਕਿਵੇਂ ਕੰਟਰਾਡਿਕਸ਼ਨ ਹਨ। ਜੀ ਕਵਿਤਾ।
ਜੀ ਜਗਤਾਰ, ਹੁਣ ਕਾਹਨ ਸਿੰਘ ਪੰਨੂ ਨੂੰ ਖੇਤੀਬਾੜੀ ਵਿਭਾਗ ਦਾ ਸਕੱਤਰ ਲਗਾ ਦਿੱਤਾ ਗਿਆ ਹੈ, ਤਾਂ ਸੋ ਅਜਿਹੇ ਵਿੱਚ ਸਕੂਲ ਸਿੱਖਿਆ ਵਿਭਾਗ ਦੇ ਡਾਇਰੈਕਟਰ ਜਨਰਲ ਵਜੋਂ ਕਿਸੇ ਦਾ ਨਾਮ ਸਾਹਮਣੇ ਆਇਆ ਹੈ?
ਕਵਿਤਾ, ਹਜੇ ਤੱਕ ਤੇ ਕੋਈ ਨਾਮ ਨਹੀਂ ਆਇਆ ਕਿ ਕਿਹੜੇ ਅਗਲੇ ਜਿਹੜੇ ਨਵੇਂ ਡਾਇਰੈਕਟਰ ਜਨਰਲ ਐਜੂਕੇਸ਼ਨ ਹੋਣਗੇ। ਯਕੀਨਨ ਤੌਰ ਤੇ ਜਦੋਂ ਵੀ ਇਦਾਂ ਦਾ ਮਾਮਲਾ ਉੱਠਦਾ ਤੇ ਉੱਥੋਂ ਦੇ ਜਿਹੜੇ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਸੰਬੰਧਿਤ ਮੰਤਰੀ ਹੈਗੇ ਨੇ ਉਹਨਾਂ ਤੋਂ ਹੀ ਰਾਏ ਲਈ ਜਾਂਦੀ ਹੈਗੀ। ਔਰ ਦੇਖਣ ਵਾਲੀ ਗੱਲ ਇਹ ਹੁਣ ਜਿਹੜੇ ਕਾਹਨ ਸਿੰਘ ਪੰਨੂ ਕਿਸ ਅਧਿਕਾਰੀ ਨੂੰ ਇਸ ਮਹਿਕਮੇ ਲਈ ਸਹੀ ਜ਼ਿੰਮੇਵਾਰ ਸਮਝਦੇ ਹੈਗੇ ਨੇ, ਤੇ ਉਹ ਸ਼ਾਇਦ ਅਗਲੇ ਕੁਝ ਪਲਾਂ ਤੱਕ ਪਤਾ ਲੱਗ ਜਾਵੇ ਕਿ ਜਿਹੜੇ Punjab ਦੇ ਕਿਸ ਆਈਏਐਸ ਅਫਸਰ ਨੂੰ ਡਾਇਰੈਕਟਰ ਜਨਰਲ ਦਾ ਅਹੁਦਾ ਦਿੱਤਾ ਗਿਆ। ਹੋ ਸਕਦਾ ਹੈ ਕਿ ਕਿਸੇ ਨੂੰ ਆਫੀਸ਼ੀਏਟ ਵੀ ਚਾਰਜ ਦਿੱਤਾ ਜਾਵੇ, ਪਰ ਜਿਸ ਤਰ੍ਹਾਂ ਐਜੂਕੇਸ਼ਨ ਦਾ ਬੜਾ ਇੱਕ Punjab ਵਿੱਚ ਕੰਮ ਕਰਨ ਦੀ ਲੋੜ ਹੈਗੀ ਹੈ ਤੇ ਉਸ ਹਿਸਾਬ ਨਾਲ ਲੱਗਦਾ ਕਿ ਕੋਈ ਹੋਰ ਵੀ ਇੱਥੇ ਅਫਸਰ ਆ ਕੇ ਕੰਮ ਕਰੇਗਾ ਤਾਂ ਜੋ ਜਿਹੜੇ Punjab ਦੀ ਸਿੱਖਿਆ ਨੂੰ ਸਹੀ ਕਦਮਾਂ ਤੇ ਔਰ ਸਹੀ ਸੋਚ ਤੇ ਲਿਆਇਆ ਜਾ ਸਕੇ ਔਰ Punjab ਦੀ ਜਿਹੜੀ ਸਿੱਖਿਆ ਦਾ ਜਿਹੜਾ ਬੁਰਾ ਹਾਲ ਆ ਉਹਨੂੰ ਉੱਪਰ ਚੱਕਿਆ ਜਾਵੇਗਾ। ਪਰ ਇਹ ਤਦ ਹੀ ਹੋ ਸਕਦਾ ਕਿ ਅਗਰ ਉਸ ਅਹੁਦੇ ਤੇ ਬੈਠੇ ਆਈਏਐਸ ਅਫਸਰ ਔਰ ਸਿੱਖਿਆ ਮੰਤਰੀ ਦੇ ਵਿੱਚ ਆਪਸੀ ਤਾਲਮੇਲ ਹੋਵੇ ਤਦ ਹੀ ਜਿਹੜਾ ਸਿੱਖਿਆ ਵਿਭਾਗ ਦਾ ਜਿਹੜਾ ਉਪਰਾਲੇ ਉਹ ਕਾਮਯਾਬ ਹੋਣਗੇ। ਪਰ ਜਿਸ ਤਰ੍ਹਾਂ ਪਿਛਲੇ ਦੋ ਟਰਮਾਂ ਤੋਂ ਦੇਖਿਆ ਜਾ ਜਾ ਰਿਹਾ ਕਿ ਜਿਸ ਤਰ੍ਹਾਂ ਪਹਿਲਾਂ ਸੇਵਾ ਸਿੰਘ ਸੇਖਵਾਂ ਔਰ ਕ੍ਰਿਸ਼ਨ ਕੁਮਾਰ ਦੀ ਆਪਸ ਵਿੱਚ ਖੜਗੀ ਸੀ ਔਰ ਉਸ ਤੋਂ ਬਾਅਦ ਕਾਹਨ ਸਿੰਘ ਪੰਨੂ ਔਰ ਸਿਕੰਦਰ ਸਿੰਘ ਮਲੂਕਾ ਦੇ ਆਪਸ 'ਚ ਨਹੀਂ ਬਣੀ ਹੈਗੀ, ਤੇ ਲੱਗਦਾ ਕਿ ਜਿਹੜਾ ਨਵਾਂ ਜਿਹੜਾ ਆਫੀਸਰ ਆਵੇਗਾ ਉਹਨੂੰ ਵੀ ਅਜਿਹੇ ਹਾਲਾਤਾਂ 'ਚ ਗੁਜ਼ਰਨਾ ਪਵੇਗਾ। ਜੀ ਕਮਤਾ।
ਜੀ ਜਗਤਾਰ, ਇਸ ਸਾਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੱਸ ਦਈਏ ਕਿ Punjab ਸਰਕਾਰ ਵੱਲੋਂ ਸਕੂਲ ਸਿੱਖਿਆ ਵਿਭਾਗ ਦੇ ਡਾਇਰੈਕਟਰ ਜਨਰਲ ਕਾਹਨ ਸਿੰਘ ਪੰਨੂ ਨੂੰ ਹੁਣ ਖੇਤੀਬਾੜੀ ਵਿਭਾਗ ਦਾ ਸਕੱਤਰ ਲਗਾ ਦਿੱਤਾ ਗਿਆ ਹੈ। ਜੇਕਰ ਦੇਖਿਆ ਜਾਏ ਤਾਂ Punjab ਦੇ ਸਰਕਾਰੀ ਸਕੂਲਾਂ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਕਮੀਆਂ ਨਜ਼ਰ ਆਈਆਂ ਨੇ, ਸੋ ਅਜਿਹੇ ਵਿੱਚ ਇੱਕ ਬਹੁਤ ਹੀ ਇਮਾਨਦਾਰ ਸਮਝੇ ਜਾਂਦੇ ਕਾਹਨ ਸਿੰਘ ਪੰਨੂ ਅਧਿਕਾਰੀ ਦਾ ਤਬਾਦਲਾ ਕੀਤੇ ਜਾਣ ਨਾਲ ਕਿਤੇ ਨਾ ਕਿਤੇ ਸਿੱਖਿਆ ਵਿਭਾਗ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਕਮੀ ਜਿਹੜੀ ਮਹਿਸੂਸ ਹੋ ਸਕਦੀ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।